ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਸਾਹਿਬ ਜੀ ਦੇ ਅਸਥਾਨ ਬਾਰੇ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਸਰਕਾਰ ਵੱਲੋਂ ਕਹਿ ਲਓ ਕੋਝੀਆਂ ਸਾਜ਼ਿਸ਼ਾਂ ਜਿਹੜੀਆਂ ਚੱਲੀਆਂ ਜਾ ਰਹੀਆਂ, ਅਸਥਾਨ ਨੂੰ, ਰਾਜਾ ਸਾਹਿਬ ਜੀ ਦੇ ਰਸੋਖਾਨਾ ਸਾਹਿਬ ਨੂੰ ਬਦਨਾਮ ਕਰਨ ਵਾਸਤੇ ਕਹਿ ਲਓ ਜਾਂ ਫਿਰ ਕਿਸੇ ਘਟੀਆ ਨੀਤੀ ਦੇ ਸ਼ਿਕਾਰ ਹੋਏ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਸਾਹਿਬ। ਸੋ ਉਹਦੇ ਤੇ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਨੀ ਆ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਵੱਧ ਤੋਂ ਵੱਧ ਇਹਨੂੰ ਲਾਈਵ ਨੂੰ ਸ਼ੇਅਰ ਕਰ ਦਿਓ ਤਾਂ ਜੋ ਸੰਗਤਾਂ ਤੱਕ ਪਹੁੰਚ ਜਾਵੇ। ਸੋ ਕਈ ਜਿਹੜੇ ਪੱਤਰਕਾਰ ਨੇ ਜਾਂ ਜਿਹੜੇ ਸਾਡੇ ਚੈਨਲ ਵਾਲੇ ਵੀਰ ਨੇ, ਉਹ ਰਸੋਈ ਘਰ ਦੱਸੀ ਜਾਂਦੇ ਨੇ ਸਥਾਨ ਨੂੰ, ਗੁਰਦੁਆਰਾ ਸਾਹਿਬ ਦਾ ਨਾਮ ਆ ਰਸੋਖਾਨਾ ਸਾਹਿਬ। ਸੋ ਬੇਨਤੀ ਆ ਸਾਰਿਆਂ ਦੇ ਚਰਨਾਂ ਵਿੱਚ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਰਿਆਂ ਨੂੰ ਇਹ ਅਗਾਧ ਬੋਧ ਇਹ ਹੋ ਸਕੇ ਵੀ ਉੱਥੇ ਕੋਈ ਮਜ਼ਾਰ ਨਹੀਂ ਹੈ। ਮੈਂ ਪਹਿਲਾਂ ਵੀ ਆਪਣੇ ਦੀਵਾਨਾਂ 'ਚ ਬਹੁਤ ਵਾਰੀ ਇਹ ਚੀਜ਼ਾਂ ਦੱਸੀਆਂ ਨੇ ਵੀ ਰਾਜਾ ਸਾਹਿਬ ਦਾ ਬਹੁਤ ਪਾਵਨ ਤੇ ਪਵਿੱਤਰ ਸਥਾਨ ਆ ਉਹ, ਤੇ ਉੱਥੋਂ ਸਾਰੀ ਸੰਗਤ ਪੂਰਾ ਦੁਆਬਾ ਕੀ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆ ਕੇ ਝੁਕਦੇ ਆ। ਸੋ 328 ਸਰੂਪਾਂ ਦਾ ਜਿਹੜਾ ਮਸਲਾ ਪਿਛਲੇ ਕਾਫੀ ਸਮੇਂ ਤੋਂ ਬਹੁਤ ਵੱਡੇ ਜ਼ੋਰ ਸ਼ੋਰ ਤੇ ਭਖਿਆ ਹੋਇਆ। ਸੋ ਜਦੋਂ ਸ਼ਾਬਾਸ਼ ਲੈਣ ਦੀ ਵਾਰੀ ਆਈ ਤਾਂ ਉਦੋਂ ਇਹ ਸਮਝਿਆ ਵੀ ਸਰੂਪ ਜਿਹੜੇ ਨੇ ਹੁਣ ਰਾਜਾ ਸਾਹਿਬ ਦੇ ਸਥਾਨ ਤੇ ਮੜ੍ਹ ਦਿੱਤੇ ਜਾਣ, ਵੀ ਇੱਥੋਂ ਲਾਪਤਾ ਹੋਏ ਜਿਹੜੇ ਸਰੂਪ ਉੱਥੋਂ ਮਿਲੇ ਨੇ। ਸੋ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਜਿਹੜੀ ਬਹੁਤ ਬਾਖੂਬੀ ਨਾਲ ਉੱਥੇ ਸੇਵਾਵਾਂ ਨਿਭਾ ਰਹੀ ਆ, ਤਕਰੀਬਨ ਲੱਖਾਂ ਦੇ ਹਿਸਾਬ 'ਚ ਸੰਗਤਾਂ ਉੱਥੇ ਸਿਜਦਾ ਕਰਦੀਆਂ ਨੇ, ਮੱਥਾ ਟੇਕਦੀਆਂ ਨੇ, ਨਮਸਕਾਰਾਂ ਕਰਦੀਆਂ ਨੇ। ਸੋ ਇਦਾਂ ਦੀ ਕੁਤਾਹੀ ਕਦੇ ਵੀ ਉੱਥੋਂ ਦੀ ਕਮੇਟੀ ਕਰ ਨਹੀਂ ਸਕਦੀ। ਔਰ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਦੇਖਣਾ ਰਾਜਾ ਸਾਹਿਬ ਜਾ ਕੇ, ਤਾਂ ਤੁਹਾਨੂੰ ਮੇਰੇ ਖਿਆਲ 'ਚ ਕਿਤੇ ਵੀ ਇੰਨਾ ਸਤਿਕਾਰ ਨਹੀਂ ਮਿਲੂਗਾ। ਆਮ ਗੁਰਦੁਆਰਿਆਂ 'ਚ, ਆਮ ਗੁਰੂ ਘਰਾਂ 'ਚ ਇਹ ਹੁੰਦਾ ਵੀ ਜਦੋਂ ਤੁਸੀਂ ਇੱਕ ਸੱਚਖੰਡ ਬਣਿਆ ਹੁੰਦਾ ਤੇ ਉੱਥੇ ਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ 3, 4, 5 ਸਰੂਪ ਰੱਖੇ ਜਾਂਦੇ ਆ। ਸੋ ਰਾਜਾ ਸਾਹਿਬ ਦਾ ਜਿਹੜਾ ਉਹ ਸਥਾਨ ਬਣਿਆ ਉੱਥੇ ਸੱਚਖੰਡ ਸਾਹਿਬ ਜਿਹੜਾ ਬਣਾਇਆ ਹੋਇਆ, ਸੋ ਬਹੁਤ ਵੱਡੇ ਪੱਧਰ ਤੇ ਇਦਾਂ ਹਾਜ਼ਰ ਨਾਜ਼ਰ ਸਤਿਗੁਰਾਂ ਨੂੰ ਸਮਝ ਕੇ ਤੇ ਗੁਰੂ ਸਾਹਿਬ ਜੀ ਦੀ ਮਿਹਰ ਨਾਲ ਉੱਥੇ ਇੱਕ ਆਸਣ ਤੇ ਇੱਕ ਸਿੰਘਾਸਣ ਤੇ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕੀਤਾ ਜਾਂਦਾ। ਸੋ ਜਦੋਂ ਤੁਸੀਂ ਦੇਖੋਗੇ ਮਹਿਲ ਵਰਗਾ ਸੱਚਖੰਡ ਉੱਥੇ ਸਤਿਗੁਰੂ ਜੀ ਦੇ ਸੁਸ਼ੋਭਿਤ ਕਰਨ ਵਾਸਤੇ ਬਣਾਇਆ ਹੋਇਆ। ਸੋ ਐਡਾ ਵੱਡਾ ਸਥਾਨ ਹੋਵੇ, ਇੰਨੀ ਸੰਗਤ ਆਉਂਦੀ ਹੋਵੇ, ਐਡੀ ਜ਼ਿੰਮੇਵਾਰ ਕਮੇਟੀ ਹੋਵੇ, ਸੋ ਲੰਮੇ ਸਮੇਂ ਤੋਂ ਇਹ ਮਸਲਾ ਚੱਲਦਾ ਆ ਰਿਹਾ ਤਾਂ ਇੱਕਦਮ ਇਹ ਇਲਜ਼ਾਮ ਲਗਾ ਦੇਣਾ ਵੀ ਇਹ ਜਿਹੜੇ 169 ਸਰੂਪ ਜਿਹੜੇ ਨੇ ਉਹ ਰਾਜਾ ਸਾਹਿਬ ਜੀ ਦੇ ਰਸੋਖਾਨਾ ਸਾਹਿਬ ਤੋਂ ਮਿਲੇ ਆ, ਸੋ ਇਹ ਬਹੁਤ ਘਟੀਆ ਤੇ ਬਹੁਤ ਕੋਝੀ ਸਾਜ਼ਿਸ਼ ਆ। ਸੋ ਮੇਰੇ ਹਿਸਾਬ ਨਾਲ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰੂੰਗਾ, ਰਾਜਾ ਸਾਹਿਬ ਜੀ ਦਾ ਘਰ ਬਹੁਤ ਵੱਡਾ, ਸੀਐਮ ਭਗਵੰਤ ਮਾਨ ਸਾਹਿਬ ਹੋਣਾ ਨੂੰ ਵੀ ਮੈਂ ਇਹ ਬੇਨਤੀ ਕਰੂੰਗਾ ਵੀ ਉਹ ਬਹੁਤ ਵੱਡਾ ਦਾਰਾ ਤੇ ਬਹੁਤ ਵੱਡਾ ਘਰ ਆ, ਉਸ ਘਰ ਬਾਰੇ ਲੋਕੀ ਬੋਲਣ ਲੱਗਿਆਂ ਹਜ਼ਾਰਾਂ ਵਾਰੀ ਸੋਚਦੇ ਆ। ਸੋ ਤੁਸੀਂ ਆਪਣੇ ਗਲੋਂ ਗਲਾਵਾਂ ਲਾਹ ਕੇ ਸ਼ਾਬਾਸ਼ ਲੈਣ ਵਾਸਤੇ ਤੁਸੀਂ ਰਸੋਖਾਨਾ ਸਾਹਿਬ ਦਾ ਨਾਂ ਵਰਤਤਾ, ਇਹ ਬਹੁਤ ਘਟੀਆ ਗੱਲ ਆ।
ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ, ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਤਾਂ ਜੋ ਸਾਰਿਆਂ ਨੂੰ ਇਹ ਪਤਾ ਲੱਗ ਸਕੇ। ਬਹੁਤ ਸਾਰੇ ਪੱਤਰਕਾਰ ਜਿਹੜੇ ਉਹ ਕਹੀ ਜਾਂਦੇ ਆ ਰਸੋਈ ਘਰ ਵਿੱਚੋਂ ਗੁਰੂ ਸਾਹਿਬ ਜੀ ਦੇ ਸਰੂਪ ਮਿਲੇ ਨੇ, ਐਦਾਂ ਦਾ ਕੱਖ ਨਹੀਂ ਹੈ ਉੱਥੇ। ਰਸੋਈ ਘਰ ਚੋਂ ਸਥਾਨ ਦਾ ਨਾਂ ਰਸੋਖਾਨਾ ਸਾਹਿਬ ਆ। ਰਾਜਾ ਸਾਹਿਬ ਨੇ ਬਹੁਤ ਬੰਦਗੀ ਕਰਕੇ, ਬਹੁਤ ਭਗਤੀ ਕਰਕੇ, ਬਹੁਤ ਸਿਮਰਨ ਕਰਕੇ ਇੱਕ ਬਹੁਤ ਵੱਡਾ ਸਥਾਨ ਬਣਾਇਆ ਸੀਗਾ। ਉਹਦਾ ਨਾਂ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਨੇ ਰੱਖਿਆ ਸੀ ਰਸੋਖਾਨਾ ਸਾਹਿਬ। ਸੋ ਅੱਜ ਵੀ ਉੱਥੇ ਕੋਈ ਟੋਕਰਾ ਲੈ ਕੇ ਵੀ ਜੇ ਲੰਗਰ ਲੈਣ ਵਾਸਤੇ ਆ ਜਾਏ ਤਾਂ ਕਦੇ ਕਿਸੇ ਨੂੰ ਨਾਂਹ ਨਹੀਂ ਕੀਤੀ ਜਾਂਦੀ। ਲੈਣ ਵਾਲਾ ਨਾਂਹ ਕਰਦਾ ਏ, ਉੱਥੇ ਵਰਤਾਉਣ ਵਾਲੇ ਕਦੇ ਨਾਂਹ ਨਹੀਂ ਕਰਦੇ ਹੈਗੇ। ਸੋ ਬਹੁਤ ਬੰਦਗੀ ਵਾਲਾ ਸਥਾਨ ਆ। ਜਿਹਨੂੰ ਸ਼ੱਕ ਵੀ ਹੋਵੇ ਤਾਂ ਇੱਕ ਵਾਰੀ ਤੁਸੀਂ ਜਾ ਕੇ ਖੁਦ ਵਿਜ਼ਿਟ ਕਰੋ, ਚਾਹੇ ਕੋਈ ਪੱਤਰਕਾਰ ਆ, ਚਾਹੇ ਕੋਈ ਵੀ ਆ। ਸੋ ਇਦਾਂ ਗਲਤ ਅਫਵਾਹਾਂ ਜਿਹੜੀਆਂ ਨੇ ਉਹ ਰਾਜਾ ਸਾਹਿਬ ਜੀ ਦੇ ਨਾਂ ਤੇ ਫੈਲਾਉਣੀਆਂ ਇਹ ਸੋਹਣੀਆਂ ਨਹੀਂ ਹੈ। ਬਹੁਤ ਸਾਰੇ ਪ੍ਰਚਾਰਕ ਜਿਹੜੇ ਆ ਉੱਥੇ ਜਾਂਦੇ ਆ, ਦਾਸ ਨੇ ਵੀ ਬਹੁਤ ਸਾਰੇ ਗੀਤ ਉਹਨਾਂ ਦੇ ਗਾਏ ਆ, ਉਹਨਾਂ ਨੇ ਮਾਣ ਬਖਸ਼ਿਆ। ਸੋ ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਦਾਸ ਇਹ ਬੇਨਤੀ ਕਰਦਾ ਵੀ ਰਸੋਖਾਨਾ ਬਹੁਤ ਪਾਵਨ ਤੇ ਪਵਿੱਤਰ ਰਾਜਾ ਸਾਹਿਬ ਦਾ ਸਥਾਨ ਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰੋਪਰ ਤੌਰ ਤੇ ਸਤਿਕਾਰ ਹੁੰਦਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿਹੜੀ ਆ ਉਹੀ ਉੱਥੇ ਇਨ ਬਿਨ ਲਾਗੂ ਹੁੰਦੀ ਆ ਤੇ ਲਾਈਨਾਂ 'ਚ ਲੱਗਦੇ ਨੇ ਲੋਕ ਅਖੰਡ ਪਾਠ ਸਾਹਿਬ ਕਰਾਉਣ ਵਾਸਤੇ। ਬਹੁਤ ਵੱਡਾ ਦੁਆਬੇ ਦਾ ਸਥਾਨ ਆ। ਸੋ ਐਵੇਂ ਬੇਮਤਲਬ ਤੋਂ ਲੋਕਾਂ ਨੂੰ ਗੁੰਮਰਾਹ ਕਰਕੇ ਜਾਂ ਮੀਡੀਆ ਨੂੰ ਗੁੰਮਰਾਹ ਕਰਕੇ ਆਪਣੇ ਵਿਊ ਲੈਣ ਦੇ ਵਾਸਤੇ ਜਾਂ ਆਪਣੀ ਇਹ ਕਹੀਏ ਵੀ ਜਿਹੜਾ ਮਸਲਾ ਪਿਛਲੇ 3-4 ਸਾਲ ਤੋਂ ਹੱਲ ਨਹੀਂ ਸੀ ਹੋਇਆ, ਉਹ ਜਦੋਂ SIT ਬਣੀ ਤੇ ਮਿੰਟੋ ਮਿੰਟ ਹੱਲ ਹੋ ਗਿਆ। ਸੋ ਇਹ ਤਾਂ ਬਹੁਤ ਘਟੀਆ ਚਾਲ ਆ, ਬਹੁਤ ਘਟੀਆ ਸਾਜ਼ਿਸ਼ ਆ। ਬਾਕੀ ਸੱਚੇ ਪਾਤਸ਼ਾਹ ਮਿਹਰ ਕਰਨ, ਸਾਰਿਆਂ ਨੂੰ ਸੁਮੱਤ ਆਵੇ। ਸੋ ਮੈਂ ਫੇਰ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਵੀ ਰਾਜਾ ਸਾਹਿਬ ਜੀ ਦਾ ਦਰਬਾਰ ਬਹੁਤ ਵੱਡਾ, ਉਸ ਦਰਬਾਰ ਬਾਰੇ ਐਸੀ ਘਟੀਆ ਟਿੱਪਣੀ ਕਰਨੀ ਜਾਂ 328 ਸਰੂਪਾਂ ਦੇ ਅੱਧੇ ਜਿਹੜੇ ਸਰੂਪ ਨੇ ਉਹਨਾਂ ਦਾ ਜਿਹੜਾ ਵੀ ਉੱਥੋਂ ਮਿਲ ਗਏ ਸਾਨੂੰ ਸਰੂਪ ਜਾਂ ਅਸੀਂ ਮੋਰਚਾ ਫਤਿਹ ਕਰ ਲਿਆ ਏ ਤਾਂ ਅਸੀਂ SIT ਬਣਾਈ ਤਾਂ ਉੱਥੋਂ ਸਾਰਾ ਇਹ ਇੱਦਾਂ ਗਲ ਪਾਉਣ ਵਾਲਾ ਸੌਦਾ ਤੁਸੀਂ ਇਹ ਨਾ ਕਰੋ। ਬਹੁਤ ਵੱਡਾ ਸਥਾਨ ਆ ਤੇ ਬੜੀ ਗੁਰੂ ਸਾਹਿਬ ਜੀ ਦੀ ਕਿਰਪਾ। ਸੋ ਬੇਨਤੀ ਰਾਜਾ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਰੇ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਚੜ੍ਹਦੀ ਕਲਾ ਵਾਲਾ ਸਥਾਨ ਆ। ਸੋ ਬਾਕੀ ਤੁਹਾਨੂੰ ਡਿਟੇਲ ਵਿੱਚ ਕੱਲ੍ਹ ਨੂੰ ਪ੍ਰੋਪਰ ਸਾਰੀ ਇੱਕ ਵੀਡੀਓ ਫੇਰ ਦਵਾਂਗੇ, ਜਿਹਦੇ ਵਿੱਚ ਸੱਚੇ ਪਾਤਸ਼ਾਹ ਮਿਹਰ ਕਰਨ। ਬਹੁਤ ਜ਼ਿੰਮੇਵਾਰ ਕਮੇਟੀ ਰਾਜਾ ਸਾਹਿਬ ਦੇ ਸਥਾਨ ਦੀ ਆ ਤੇ ਬਹੁਤ ਚੜ੍ਹਦੀ ਕਲਾ 'ਚ ਉੱਥੇ ਕਾਰਜ ਜਿਹੜੇ ਚੱਲਦੇ ਆ। ਇੱਦਾਂ ਨਹੀਂ ਹੈ ਵੀ ਉੱਥੇ ਕਿਤੋਂ ਵੀ ਸਰੂਪ ਆ ਗਿਆ ਤੇ ਕਿਤੋਂ ਵੀ ਕੋਈ ਉਹਦਾ ਰਿਕਾਰਡ ਨਹੀਂ। ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਆ, ਲੰਮੇ ਸਮੇਂ ਤੋਂ ਮਹਾਰਾਜ ਸਾਹਿਬ ਦੇ ਉੱਥੇ ਗੁਰੂ ਸਾਹਿਬ ਪ੍ਰਕਾਸ਼ ਹੁੰਦੇ ਆ, ਸੰਗਤਾਂ ਨੂੰ ਦਰਸ਼ਨ ਦਿੰਦੇ ਆ, ਬਿਰਾਜਮਾਨ ਹੁੰਦੇ ਆ, ਪ੍ਰੋਪਰ ਸਤਿਕਾਰ ਵੀ ਉਦਾਂ ਹੀ ਬਹਾਲ ਰੱਖਿਆ ਜਾਂਦਾ। ਸੋ ਤੁਹਾਡੇ ਸਭ ਦੇ ਚਰਨਾਂ ਵਿੱਚ ਬੇਨਤੀ ਆ, ਐਸੀਆਂ ਘਟੀਆ ਚਾਲਾਂ ਤੋਂ ਸੁਚੇਤ ਰਹੋ। ਕੋਈ ਉੱਥੇ ਬੇਅਦਬੀ ਨਹੀਂ ਹੋਈ, ਕੋਈ ਉੱਥੇ ਰਸੋਈ ਖਾਨੇ ਚੋਂ ਗੁਰੂ ਸਾਹਿਬ ਜੀ ਦੇ ਸਰੂਪ ਨਹੀਂ ਮਿਲੇ ਹੈਗੇ। ਰਸੋਖਾਨਾ ਸਾਹਿਬ ਸਥਾਨ ਦਾ ਨਾਮ ਆ।
ਤੇ ਕੋਈ ਕਿਸੇ ਵੀ ਤਰ੍ਹਾਂ ਦਾ ਉੱਥੇ ਸਤਿਗੁਰਾਂ ਦਾ ਨਰਾਦਰ ਨਹੀਂ। ਮਜ਼ਾਰਾ ਜਿਹੜਾ ਕਈ ਲੋਕ ਸਮਝੀ ਜਾਂਦੇ ਵੀ ਮਜ਼ਾਰਾ ਜਿਹੜਾ ਵੀ ਪਤਾ ਨਹੀਂ ਰਾਜਾ ਸਾਹਿਬ ਦਾ ਮਜ਼ਾਰਾ ਬੋਲਿਆ ਜਾਂਦਾ, ਪਿੰਡ ਦਾ ਨਾਂ ਨੌ ਆਬਾਦ ਮਜ਼ਾਰਾ ਹੈ, ਨਾ ਕਿ ਉੱਥੇ ਕੋਈ ਮਜ਼ਾਰ ਬਣੀ ਹੋਈ ਆ। ਸੋ ਇਸ ਕਰਕੇ ਤੁਹਾਡੇ ਸਭ ਦੇ ਚਰਨਾਂ 'ਚ ਬੇਨਤੀ ਆ, ਬਾਕੀ ਦੀ ਡਿਟੇਲ 'ਚ ਆਪਾਂ ਕੱਲ ਨੂੰ ਗੱਲ ਕਰਾਂਗੇ। ਸਾਰੀ ਸੰਗਤ ਦਾ, ਸਾਰੇ ਗੁਰਮੁਖਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਮਿਹਰ ਕਰਨ, ਸਦਾ ਚੜ੍ਹਦੀ ਕਲਾ 'ਚ ਰਹੋ ਤੇ ਸੱਚ ਜਿਹੜਾ ਉਹ ਕਦੇ ਲੁਕਿਆ ਨਹੀਂ ਰਹਿੰਦਾ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕੀ ਜਿਹੜੇ ਗੁੰਮਰਾਹ ਹੋ ਰਹੇ ਆ ਉਹ ਬਚ ਸਕਣ।